ਔਕੜ ਵੇਲੇ ਨਾਮ ਸਹਾਈ ਹੁੰਦਾ ਹੈ। ਔਕੜ ਵੇਲੇ ਨਾਮ ਸਹਾਈ ਹੁੰਦਾ ਹੈ। ਜਿਸ ਮੁਸ਼ਕਿਲ ਵਿੱਚ ਕੋਈ ਢੋਈ ਨਾ ਦੇ ਸਕੇ, ਨਾਮ ਰੱਖਿਆ ਕਰਦਾ ਹੈ। ਸ੍ਰੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਦਾ ਫੁਰਮਾਨ ਹੈ: ਜਾ ਕੋ ਮੁਸ਼ਕਿਲ ਅਤਿ ਬਨੇ ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਨਾ ਸਾਕ ਭਜ ਖਲੇ। ਸਭੋ ਭਜੇ ਆਸਰਾ ਚੂਕੇ ਸਭ ਅਸਰਾਉ। ਚਿਤਿ ਆਵੇ ਉਸ ਪਾਰਬ੍ਰਹਮ ਲਗੇ ਨ ਤਤੀ ਵਾਉ। ਨਹਿਰ ਦੇ ਮਹਿਕਮੇ ਵਿੱਚ ਇੱਕ ਸਿੱਖ ਇੰਜੀਨੀਅਰ ਸਨ। ਉਹਨਾਂ ਨੂੰ ਨਾਮ ਦੀ ਕਣੀ ਕਿਸੇ ਗੁਰਮੁਖ ਤੋਂ ਮਿਲੀ ਸੀ। ਉਹਨਾਂ ਨੇ ਕੁਝ ਘਾਲ ਵੀ ਕੀਤੀ ਸੀ, ਪਰ ਪਿਛਲੇ ਕੁਝ ਕਰਮਾਂ ਕਰਕੇ ਐਸੇ ਕਾਰਨ ਹੋ ਗਏ ਜੋ ਉਹਨਾਂ ਦੀ ਆਪਣੇ ਮਹਿਕਮਾ ਦੇ ਅਫ਼ਸਰਾਂ ਨਾਲ ਅਣਬਣ ਹੋ ਗਈ। ਆਪਸ ਦੇ ਤਾਅਲੁਕ ਬਹੁਤ ਵਿਗੜ ਗਏ। ਉਹਨਾਂ ਅਫ਼ਸਰਾਂ ਨੇ ਕਿਸੇ ਝੂਠੇ ਬਲੇਵੇ ਵਿੱਚ ਇਸ ਨੂੰ ਫਸਾ ਕੇ ਬਦਨਾਮ ਅਤੇ ਖੁਆਰ ਕਰਨ ਦੀ ਵਿਉਂਤ ਬਣਾਈ। ਇਹਨਾਂ ਦੀ ਸੁਰਤ, ਜੋ ਹਾਲੇ ਪੱਕੀ ਨਹੀਂ ਸੀ, ਡੋਲ ਪਈ। ਇਹਨਾਂ ਨੇ ਬਦਨਾਮੀ ਤੋਂ ਡਰਦਿਆਂ ਆਤਮਘਾਤ ਕਰਨ ਦਾ ਪੱਕਾ ਇਰਾਦਾ ਕਰ ਲਿਆ। ਨਹਿਰ 'ਤੇ ਜਾ ਕੇ ਕੋਟ ਲਾਹ ਕੇ ਰੱਖਿਆ ਅਤੇ ਪਾਣੀ ਵਿੱਚ ਛਾਲ ਮਾਰਨ ਹੀ ਲੱਗੇ ਸਨ ਕਿ ਮਨ ਦੀ ਡੂੰਘਾਈ ਵਿੱਚੋਂ ਨਾਮ ਸਫੁਰਨ ਹੋ ਗਿਆ। ਜਦ ਨਾਮ ਰਸਨਾ 'ਤੇ ਆਇਆ ਤਾਂ ਨਾਲ ਹੀ ਵਾਹਿਗੁਰੂ ਦੀ ਪ੍ਰਤੀਤੀ ਹੋ ਆਈ। ਗੁਰੂ ਮੇਰੇ ਸੰਗ ਸਦਾ ਹੈ ਨਾਲੇ ਦੀ ਯਾਦ ਹੋ ਗਈ, ਜੋ ਮਾਲਕ ਸਭ ਦਾ ਰਾਖਾ ਹੈ। ਉਹ ਨਾਮ ਦੇ ਨਾਲ ਹੀ ਆ ਗਿਆ। ਹਿਰਦੇ ਵਿੱਚ ਆਇਆ ਕਿ ਮੈਂ ਤਾਂ ਸੱਚਾ ਹਾਂ, ਕੋਈ ਖੁਨਾਮੀ ਨਹੀਂ ਕੀਤੀ, ਮੈਂ ਕਿਉਂ ਡਰਾਂ? ਯਾਦ ਆ ਗਈ ਤੁਕ, ਸੋ ਡਰੇ ਜੇ ਪਾਪ ਕਮਾਵਦਾ ਧਰਨੀ ਵਿਗ ਸਿਰ। ਬਸ ਸਿੰਘ ਸਾਹਿਬ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ। ਕੋਈ ਅੰਬਰੀ ਕਾਂਗ ਆਈ, ਇਹਨਾਂ ਦੀ ਸੁਰਤ ਚੜ੍ਹਾਓ ਵਿੱਚ ਹੋ ਗਈ। ਉਹ ਜੋ ਭੈ ਲੱਗ ਰਿਹਾ ਸੀ, ਜਿਸ ਕਰਕੇ ਇਹ ਆਤਮਘਾਤ ਕਰਨ ਲੱਗੇ ਸਨ, ਉਹ ਹਟ ਗਿਆ। ਨਾਮ ਦੇ ਆਸਰੇ ਹੋ ਕੇ ਨਿਰਭਉ ਹੋ ਗਏ, ਮਨ ਸ਼ਾਂਤੀ ਵਿੱਚ ਆ ਗਈ। ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਸਤਿਗੁਰੂ ਦਾ ਸ਼ੁਕਰ ਕੀਤਾ। ਉੱਧਰ ਉਹ ਅਫ਼ਸਰਾਂ ਦਾ ਸੱਚ ਉਘੜ ਆਇਆ ਅਤੇ ਮੁਖ਼ਾਲਫ਼ਾਂ ਦੀ ਚਾਲ ਨਿਸ਼ਫਲ ਹੋ ਗਈ। ਇਉਂ ਨਾਮ ਨੇ ਉਹਨਾਂ ਨੂੰ ਤੱਤੀ ਵਾਅ ਨਾ ਲੱਗਣ ਦਿੱਤੀ। ਪਰਲੋਕ ਵਿੱਚ ਧਨ, ਦੌਲਤ, ਐਸ਼ਵਰਿਆ, ਪਦਾਰਥ ਕੁਝ ਨਾਲ ਨਹੀਂ ਜਾਂਦਾ। ਸਿਰਫ਼ ਸਿਮਰਨ ਕੀਤਾ ਨਾਮ ਨਾਲ ਹੀ ਜਾਂਦਾ ਹੈ। ਨਾਮ ਦੀ ਕਮਾਈ ਕੀਤੀ ਦਾ ਪਤਾ ਮਰਨ ਦੇ ਬਾਅਦ ਲੱਗਦਾ ਹੈ। ਨਾਮ ਵਰਗੀ ਹੋਰ ਕੋਈ ਚੀਜ਼ ਨਹੀਂ। ਗੁਰਬਾਣੀ ਤੇ ਨਾਮ ਗੁਰੂ ਨਾਨਕ ਦੀ ਅਮੋਲਕ ਦਾਤ ਹੈ। ਗੁਰਬਾਣੀ ਤੇ ਨਾਮ ਗੁਰੂ ਨਾਨਕ ਦੀ ਅਮੋਲਕ ਦਾਤ ਹੈ। ਗੁਰਬਾਣੀ ਵਿੱਚ ਲੈ ਜਾਂਦੀ ਹੈ। ਗੁਰਬਾਣੀ ਨਾਮ ਵਿੱਚ ਲੈ ਜਾਂਦੀ ਹੈ। ਨਾਮ ਵਾਹਿਗੁਰੂ ਵਿੱਚ ਸਮਾਈ ਬਖਸ਼ਦਾ ਹੈ। ਬਾਕੀ ਸਭ ਵਿੱਦਿਆ ਤੇ ਫਿਲਾਸਫੀਆਂ ਇੱਥੇ ਹੀ ਰਹਿ ਜਾਂਦੀਆਂ ਹਨ। ਮਰਨ ਦੇ ਪਿੱਛੋਂ ਪ੍ਰਾਣੀ ਨਿਮਿਤ ਅਰਦਾਸ ਕਰਨੀ ਉਸ ਨੂੰ ਸੁੱਖ ਦਿੰਦੀ ਹੈ, ਉਸ ਦੀ ਰੂਹ ਦਾ ਭਲਾ ਕਰਦੀ ਹੈ। ਇਹ ਇੱਕ ਮਿਸਟਿਕ ਆਤਮ ਕਾਨੂੰਨ ਹੈ। ਪਿਛਲਿਆਂ ਦੀ ਕੀਤੀ ਅਰਦਾਸ ਹਰ ਕਿਸੇ ਨੂੰ ਲੋੜ ਹੈ, ਚਾਹੇ ਉਹ ਪਰਗਾਮੀ ਸੰਤ ਕਿਉਂ ਨਾ ਹੋਵੇ। ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਨੇ ਵੀ ਹੁਕਮ ਕੀਤਾ ਸੀ, ਮੈਂ ਪਿੱਛੇ ਕੀਰਤਨ ਕਰਿਆ ਨਿਰਬਾਣ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।